ਫੇਰ ਕੱਢੀ ਚੀਰ ਕੇ ਰੱਖਤਾ ਮੁੰਡੇ ਨੂੰ ਇਹ ਸਾਡਾ ਟ੍ਰੇਨ ਦਾ ਕਮਾਂਡੋ ਬੈਲ ਟ੍ਰੇਨ ਦਾ ਕੋਈ ਐਕਟਿਵ ਕਮਾਂਡੋ ਪੰਜਾਬ ਦਾ ਉੱਥੇ ਵਾਲਾ ਹੈ ਬਿਨਾ ਕਿਸੇ ਮਤਲਬ ਤੋਂ ਕਿਸੇ ਦੇ ਸਟੈਪ ਕਰਕੇ ਰੋਟੇਟ ਕਰਕੇ ਕੱਢ ਕੇ ਦਿਖਾ ਦੇ ਬਾਈ ਮੈਂ ਜਿਗਰਾ ਮੂਤਣਾ ਮੋਚ ਮੁੰਨੂ ਇੱਥੇ ਦੱਸੋ ਕਿਹਨੇ ਜਾਂਦਾ ਪੰਜਾਬ ਚ ਕੋਈ ਵੀ ਆਏ ਨਾ ਜਾਂਦੇ ਕਿਸੇ ਨੂੰ ਕੱਢ ਦੋ ਨਹੀਂ ਕੱਢਦਾ ਤੇ ਸਾਣਾ ਤੁਸੀਂ ਬਾੜੋਂ ਸਾਡੀ ਤੁਸੀਂ ਲੰਘਾਦੇ ਤਾਂ ਤੁਸੀਂ ਉਹਨਾਂ ਨੂੰ ਵਰਨਦੇ ਤਾਂ ਤੁਹਾਡੇ ਆਪ ਦੇ ਧੀ ਪੁੱਤ ਕੱਲ ਨੂੰ ਤੁਹਾਡੇ ਘਰਾਂ ਦਾ ਕਾ ਆਊਗੀ ਅੱਗ ਉਦੋਂ ਆ ਤਾਂ ਮੁੰਡੇ ਨੂੰ ਨਾ ਕਿਹਾ ਸਾਡੇ ਮੁੰਡੇ ਦਾ ਪਰਚੇ ਚੋਂ ਨਾ ਕਹੋ ਅਸੀਂ ਗੈਂਗਸਪੀ ਨਹੀਂ ਆਏਗਾ ਹੁਣ ਗੱਲ ਇਹ ਇਹ ਮਾਸੀ ਜੀ ਨੇ ਇਹ ਉਹਨਾਂ ਦੇ ਮਾਸੀ ਜੀ ਦੀ ਬੇਟੀ ਨੇ ਕਿਉਂਕਿ ਉਹਨਾਂ ਦੀ origignal ਸਾਕੀ ਸਿਸਟਰ ਤੇ ਬਰਦਰ ਕੋਈ ਨਹੀਂ ਸੀ ਉਹ ਕੱਲਾ ਹੀ ਸੀਗਾ ਮੁੰਡਾ ਉਹਨਾਂ ਦੇ ਫਾਦਰ ਆਲਰੇਡੀ ਪਿੰਡ ਚਲੇ ਗਏ ਨੇ ਉਹਨਾਂ ਦੀ ਤਬੀਅਤ ਖਰਾਬ ਸੀ ਜੀ ਹਾਂ ਜੀ ਹੁਣ ਵੀ ਉਹਨਾਂ ਨੂੰ ਕੋਈ ਆਉਂ ਨਹੀਂ ਹੁਣ ਵੀ ਹੋਸ਼ ਨਹੀਂ ਗੀ ਹਾਂ ਜੀ ਔਰ ਮਦਰ ਉਹਨਾਂ ਦੀ ਮਦਰ ਨੂੰ ਤੇ ਬਚਾਰੀ ਨਸੇ ਨਹੀਂ ਜੀ ਨਾਲ ਕੇ ਅੱਜ ਦੱਸਦਾ ਹੁਣ ਉਹਨਾਂ ਕੋਲੇ ਫੋਨ ਫਾਨ ਕੋਈ ਗੱਲ ਨਹੀਂ ਹੋ ਪਾ ਰਹੀ ਤੁਹਾਡੀ ਹਾਂ ਬੰਦ ਕਰਾ ਲਈ ਜੀ ਫੋਨ ਤਾਂ ਹਾਂ ਫੋਨ ਬੰਦ ਹੈ ਜੀ ਹਾਂ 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 ਹੁਣ ਅਸੀਂ ਦੱਸਣਾ ਕੀ ਚਾਹੁੰਦੇ ਆ ਆ ਅਸੀਂ ਮੰਗਾਂ ਲਿਖੀਆਂ ਹੋਈਆਂ ਸੀ ਉਹ ਇਥੋਂ ਕਹਿ ਕੇ ਐਸਐਸਪੀ ਸਾਹ ਸਾੜੀ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਮੇਰੇ ਨਾਲ ਗੱਲ ਹੋਈ ਸਾਰੇ ਖੜੇ ਸੀ ਇਹ ਸਾਰੇ ਜਣੇ ਸੀ ਮੈਂ ਉਦੋਂ ਵੀ ਕਹੀ ਸੀ ਗੱਲ ਇਹਨਾਂ ਨੂੰ ਕਿ ਮੇਰਾ ਤਾਂ ਇਹਨਾਂ ਤੋਂ ਦਾ ਐਕਸਪੀਰੀਅੰਸ ਹੈ ਕਿ ਪੋਸਟਮਾਰਟਮ ਵੀ ਇੱਥੇ ਹੀ ਕਰਾਈ ਗਿਆ ਔਰ ਬਾਡੀ ਨੂੰ ਵੀ ਇੱਥੇ ਹੀ ਰਹਿਣ ਦੀਏ ਆਪਾਂ ਬਾਹਰ ਬੈਠੇ ਆ ਇਹ ਆਦੇ ਜੀ ਇਹਨਾਂ ਵਿਚਾਰਿਆਂ ਦੀ ਇੱਕ ਗੱਲ ਸੱਚੀ ਸੀ ਕਿ ਇਹਨਾਂ ਦੀ ਵੀ ਗਲਤੀ ਹੈ ਸਹੀ ਪੋਸਟਮਾਰਟਮ ਨਹੀਂ ਹੋਣਾ ਕਿਤੇ ਹੋਰ ਕਰਾ ਲਈ ਅਸੀਂ ਕਿਹਾ ਜੀ ਇੱਥੇ ਵਾਪਸ ਆਉਂਗੀ ਬਾਡੀ ਅਸੀਂ ਤੁਹਾਨੂੰ ਆਪਦੀਆਂ ਡਿਮਾਂਡਸ ਦੇਵਾਂਗੇ ਲਿਖ ਕੇ ਉਸ ਤੋਂ ਬਾਅਦ ਸੰਸਕਾਰ ਹੋਊਗਾ ਆਹ ਗੱਲ ਹੋਈ ਸੀ ਆਪਣੀ ਜਦੋਂ ਇਹ ਚਲੇ ਗਏ ਨਾਲ ਉਹ ਤੇ ਮੁੰਡੇ ਵੀ ਗਏ ਨਾਲ ਪਰਿਵਾਰ ਦੇ ਮੁੰਡੇ ਕੁਝ ਵਾਪਸ ਆਏ ਕਿ ਜੇ ਗਏ ਔਰ ਇੱਕ ਮਾਮਾ ਨਾਲ ਬਹਿ ਕੇ ਉਹਨੂੰ ਲੈ ਗਏ ਇੱਕ ਪੁਲਿਸ ਦੀ ਗੱਡੀ ਅੱਗੇ ਲਾਈ ਹੈ ਇੱਕ ਪਿੱਛੇ ਲਾਈ ਹੈ ਔਰ ਬੋਡੀ ਨੂੰ ਇਹਨਾਂ ਦੇ ਪਿੰਡਾਂ ਲੈ ਜਾਇਆ ਜਾ ਰਿਹਾ ਟੋਹਣਾ ਜੀ ਪਿੰਡ ਦਾ ਨਾਮ ਟੋਹਣਾ ਹੈ ਇਹ ਹਰਿਆਣੇ ਚ ਹੈ ਇਹ ਹਰਿਆਣੇ ਚ ਪੁਲਿਸ ਉੱਤਰ ਲੈ ਗਈ ਹੈ ਔਰ ਉੱਥੇ ਜਾ ਕੇ ਧੱਕੇ ਨਾਲ ਮਾਪੇ ਦੀ ਮਰਜ਼ੀ ਤੇ ਆ ਉਹਨਾਂ ਦੀ ਮਾਸੀ ਜੀ ਖੜੀ ਆ ਉਹਨਾਂ ਦੀ ਭੈਣ ਖੜੀ ਨਾਲ ਉਹਨਾਂ ਦੀ ਮਰਜ਼ੀ ਤੋਂ ਬਿਨਾ ਇਹ ਸੰਸਕਾਰ ਹੋਗਾ ਸਾਰੇ ਦੋਸਤ ਖੜੇ ਆ ਵਿਚਾਰੇ ਵੇਖ ਲਓ ਜਿਹੜਾ ਸੁੱਤੇ ਨਹੀਂ ਜਿਨ੍ਹਾਂ ਨੂੰ ਮਤਲਬ ਮੈਂ ਕਹੂੰਗਾ ਦਰਦ ਦਾ ਕੋਈ ਅੰਦਾਜ਼ਾ ਨਹੀਂਗਾ ਜਿਨ੍ਹਾਂ ਨੇ ਸਾਨੂੰ ਸੱਦਿਆ ਸਾਰਿਆਂ ਨੂੰ ਇਹ ਪਟਿਆਲੇ ਤੋਂ ਆਇਆ ਪਟਿਆਲੇ ਤੋਂ ਆਇਆ ਕੋ ਰੋਪੜ ਤੋਂ ਆਇਆ ਮੈਂ ਭੱਜ ਕੇ ਵਿਆਹ ਤੋਂ ਛੱਡ ਕੇ ਆਇਆ ਕਾਰਨ ਕੀ ਹੈ ਕਿ ਪੰਜਾਬ ਦੇ ਮੁੰਡਿਆਂ ਨਾਲ ਏ ਧੱਕਾ ਹੋ ਰਿਹਾ ਪਰ ਮੈਂ ਦੁਖੀ ਹੋ ਕੇ ਇੱਕ ਗੱਲ ਕਹੂੰਗਾ ਕਿ ਸਾਡੇ ਨਾਲ ਧੱਕਾ ਉਦੋਂ ਹੁੰਦਾ ਜਦੋਂ ਕੋਈ ਸਾਡਾ ਆਪਦਾ ਵੀ ਵੇਖ ਜਾਂਦਾ ਆ ਜੋ ਮਾਮਾ ਜੀ ਨਾਲ ਅਸੀਂ ਗੱਲ ਕਰ ਰਹੇ ਆ ਉਹ ਗੱਲ ਕਰਨੋਂ ਹਟਕੇ ਨਹੀਂ ਹੁਣ ਉਹ ਆਪ ਨਹੀਂ ਗੱਲ ਕਰ ਰਹੇ ਜਾਂ ਪੁਲਿਸ ਗੱਲ ਕਰਨ ਨਹੀਂ ਦੇ ਰਹੀ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਆ ਉਹਨਾਂ ਦੇ ਭੈਣ ਖੜੇ ਨੇ ਵਾਰ-ਵਾਰ ਫੋਨ ਮਲਾ ਰਹੇ ਨੇ ਹੁਣ ਫੋਨ ਹੀ ਬੰਦ ਹੋ ਗਿਆ ਇਨਾਂ ਦੇ ਜੀਜਾ ਜੀ ਜਿਹੜੇ ਉਹਦੇ ਫਾਦਰ ਨੇ ਮੁੰਡੇ ਦੇ ਉਹਨਾਂ ਦਾ ਫੋਨ ਆਉਂਦਾ ਉਹਨਾਂ ਦੀ ਹਾਲਤ ਹੀ ਖਰਾਬ ਹੈ ਮਾਂ ਨਾਲ ਵੀ ਗੱਲ ਹੋ ਰਹੀ ਲਾਸ਼ ਨੂੰ ੱੱਕੇ ਨਾਲ ਪਿੰਡ ਲੈ ਗਏ ਨੇ ਕਤਲ ਇੱਥੇ ਹੋਇਆ ਮੁਕੂਆ ਇੱਥੋਂ ਦਾ ਹੈ ਇਹ ਬਚਾਉਂਦੇ ਆ ਜੀ ਬਚਾ ਰਹੇ ਅਸੀਂ ਮੰਗਾ ਚਿਹਰਾ ਆ ਬੋ ਇੱਕ ਮਿੰਟ ਨਹੀਂ ਆਉਦੀ ਉਹਨਾਂ ਤੋਂ ਮੈਂ ਕੱਟ ਕੇ ਆਉਂਦਾ ਹਾਂ ਜਾਂ ਮੇਰੇ ਦੇ ਪਾਸੋਂ ਕੋਈ ਨਾ ਪਰਚਾ ਨਹੀਂ ਮੈਂ ਸਾਰੇ ਲਵਾਉ ਹੁਣ ਅਸੀਂ ਜਿਹੜੀ ਗੱਲ ਕਹਿੰਦੇ ਨੇ ਜਿਹੜਾ ਜਿਹੜਾ ਇਮਾਨਦਾਰ ਉਹ ਜਮਾਈ ਨਾ ਕਰੇ ਜਿਹੜਾ ਕ੍ਰਾਪਟ ਆ ਅਸੀਂ 1 ਇੰਚ ਦਾ ਕਿਸੇ ਦਾ ਹੱਕ ਨਹੀਂ ਖਾਦਾ ਇਹਦਾ ਮਾਰਕਾ ਨਹੀਂ ਖਾਦਾ ਕਿਸੇ ਫਾਲਤੂ ਬਿਵਾਦ ਨਹੀਂ ਦਿੱਤਾ ਵੀ ਪੜਕਾਉ ਹੋਵੇ ਮੜੀਰ ਕਦੇ ਕੋਈ ਕੋਈ ਕਿਸੇ ਮਾੜੇ ਪੁੱਤ ਨੂੰ ਆ ਰਾਹ ਨਹੀਂ ਪਾਇਆ ਵੀ ਹਾਂ ਓਏ ਆਹ ਕਰ ਭੈਣ ਜੋ ਤੇਰੇ ਨਾਲ ਚੱਲਾਂਗੇ ਰੋਲੇ ਚ ਭਲਾਣਾ ਸਾਡਾ ਇੱਕ ਅਸੀਂ ਓਨਾਂ ਕੀ ਪਰਿਵਾਰ ਬੈਠੇ ਜਿੰਨਾ ਕੋਲ ਨੂੰ ਜਮਾ ਕਰਕੇ ਬੈਠੇ ਸੀਗੇ ਇੱਥੇ ਓਨਾਂ ਕੀਆਂ ਦੋ ਦਾ ਆਏ ਹੁੰਦੇ ਆ 2 15 ਕਿ ਮਿੰਟ ਕੁਛ ਖਾਏ ਹੁੰਦੇ ਆ ਆ ਬਹਿ ਗਏ ਫੇਰ ਆ ਸੜਕੇ ਹੀ ਭੁੱਲੀ ਸੀਐਮਐਸ ਸਕਿਉਰਟੀ ਆਈ ਸੀ ਇੱਥੇ ਆਈ 8 9 ਘੰਟੇ ਫਿਰਦੇ ਰਹੇ ਪੁੱਛੋ ਕਿਹਦੇ ਨਾਲ ਕਾਰਪੋਰੇਸ਼ਨ ਨਹੀਂ ਕਰਿਆ ਬਈ ਸਾਰੇ ਉਹ ਕਹਿੰਦੇ ਇੱਥੇ ਨਾ ਘੜੋ ਉਹ ਸਿੱਖਿਆ ਵਿਭਾਗ ਤੋਂ ਪਰੇ ਜਾ ਕੇ ਗੱਡੀਆਂ ਲਾਓ ਅੱਜ ਉੱਤੇ ਖੜੇ ਇੱਥੇ ਸਾਡਾ ਮੁੰਡਾ ਮਰਦਾ ਹੋਵੇ ਉਦੋਂ ਭੱਜ ਗਿਆ ਉਹ ਆਏ ਹੁਣ ਅਸੀਂ ਉਹਨਾਂ ਨੂੰ ਲੱਭਿਆ ਨਹੀਂ ਪੈਰ ਤੋਂ ਜਦ ਸਾਡੇ ਜੇ ਫੁੱਦੂ ਜੇ ਮੋਟਰਸਾਈਕਲਾਂ ਦੇ ਇੱਥੇ ਥੰਮਣਾ ਸਿੱਟ ਗਏ ਸਾਡਾ ਯਾਰ ਹੁਣ ਅਸੀਂ ਇੱਕ ਗੱਲ ਕਹਿਣੀ ਹੈ ਕਿ ਐਂ ਹੀ ਹਰ ਵਾਰੀ ਹੁੰਦਾ ਰਹੂਗਾ ਪਹਿਲਾਂ ਇੱਥੇ ਕੁੰਬੜਾकांड ਹੋਇਆ ਸੀ ਫਿਰ ਹਰਵੀਰ ਦਾ ਕਾਂਡ ਹੋਇਆ ਲੁਧਿਆਣੇ ਕਿੰਨੇ ਕਾਂਡ ਹੋਏ ਇਹ ਹਰ ਵਾਰੀ ਮਾਰਨਗੇ ਅਸੀਂ ਇਹਦੇ ਵਿੱਚ ਮੰਗਾਂ ਲੀਹਾਂ ਹੋਈਆਂ ਜਿਹਦੇ ਵਿੱਚ ਅਸੀਂ ਕਹਿ ਰਹੇ ਹਾਂ ਪੁਲਿਸ ਵਾਲੇ ਤੇ ਆ ਹਸਪੀਟਲ ਵਾਲੇ ਦੋਸ਼ੀ ਨੇ ਜਿਹੜੇ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ ਇਹਦੇ ਵਿੱਚ ਉਹਨਾਂ ਲੋਕਾਂ ਨੂੰ ਵੀ ਸ਼ਾਮਲ ਕੀਤਾ ਜਾਵੇ ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਨੇ ਜਿਹੜੇ ਐਡੇ ਐਡੀਆਂ ਕਿਰਚਾਂ ਦੇ ਕੇ ਭੇਜਦੇ ਨੇ ਜਿਹੜੇ ਮਕਾਨ ਮਾਲਕਾਂ ਨੇ ਉਹ ਰੱਖੇ ਹੋਏ ਨੇ 15-15 ਜਣੇ ਬਿਨਾ ਵੈਰੀਫਿਕੇਸ਼ਨ ਤੋਂ origignal ਪੇਪਰਾਂ ਦੀ ਵੈਰੀਫਿਕੇਸ਼ਨ ਇਹ ਇੱਥੇ ਵਾਦਾ ਹੋਇਆ ਸੀ ਖੜ ਕੇ ਕੁੰਬੜਾ ਕਾਂਡ ਵੇਲੇ ਕਿ ਉਹਨਾਂ ਦੇ origignal ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋ ਰਹੀ ਹੈ ਇੱਥੇ ਸਿਵਲ ਅਧਿਕਾਰੀ ਨੇ ਖੜ ਕੇ ਕਿਹਾ ਸੀ ਕਿ origignal ਅਸੀਂ ਡੋਮਿਸਾਈਲ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਾਵਾਂਗੇ ਅੱਧਾ ਹਿੰਦੁਸਤਾਨ ਕਾਨੂੰਨ ਬਣਾ ਕੇ ਬੈਠਾ ਕਿਉਂ ਨਹੀਂ ਬੰਦਦਾ ਇਹ ਲੋਕ ਜਿਹੜੇ ਉਧਰ ਕ੍ਰਾਈਮ ਕਰਦੇ ਨੇ ਇੱਧਰ ਆ ਜਾਂਦੇ ਨੇ ਇੱਧਰ ਕਰਕੇ ਉਧਰ ਭੱਜ ਜਾਂਦੇ ਨੇ ਕੌਣ ਨੇ ਸਾਰੇ ਦਿੱਲੀ ਚ ਐਲੈਕਸ਼ਨ ਹੋ ਗਏ ਕਿਰੋਹੇਂ ਗਿਆ ਆਗੇ ਬੰਗਲਾਦੇਸ਼ੀ ਆਗੇ ਸਾਡੇ ਨਹੀਂ ਆਗੇ ਕੌਣ ਮਾਰ ਗਿਆ ਇਹਨਾਂ ਦੇ ਦੋਸਤ ਨੂੰ ਚਿਰਚ ਮਾਰੀ ਘੁਮਾਈ ਫੇਰ ਕੱਢੀ ਚੀਰ ਕੇ ਰੱਖਤਾ ਮੁੰਡੇ ਨੂੰ ਇਹਦਾ ਸਾਡਾ ਟ੍ਰੇਨ ਦਾ ਕਮਾਂਡੋ ਬੈਲ ਟ੍ਰੇਨ ਦਾ ਕੋਈ ਐਕਟ ਕਮਾਂਡੋ ਪੰਜਾਬ ਦਾ ਉੱਥੇ ਵਾਲਾ ਬਿਨਾਂ ਕਿਸੇ ਮਤਲਬ ਤੋਂ ਕਿਸੇ ਦੇ ਸਟੈਪ ਕਰਕੇ ਰੋਟੇਟ ਕਰਕੇ ਕੱਢ ਕੇ ਦਿਖਾ ਦੇ ਬਾਈ ਮੈਂ ਜਿਗਰਾ ਮੂਤਣਾ ਮੋਚ ਮੁੰਨੂ ਇੱਥੇ ਦੱਸੋ ਕਿਹਨੇ ਕਹਦਾ ਪੰਜਾਬ ਚ ਕੋਈ ਵੀ ਆਏ ਨਾ ਜਾਂਦੇ ਤੇ ਕਿਸੇ ਨੂੰ ਕੱਢ ਦੋ ਨਹੀਂ ਕੱਢਦਾ ਤੇ ਸਾਣਾ ਤੁਸੀਂ ਬਾੜੋ ਸਾਡੀ ਤੁਸੀਂ ਲੰਘਾਦੇ ਤਾਂ ਤੁਸੀਂ ਉਹਨਾਂ ਨੂੰ ਵੜਨ ਦੇ ਤਾਂ ਤੁਹਾਡੇ ਆਪ ਦੇ ਧੀ ਪੁੱਤ ਕੱਲ ਨੂੰ ਤੁਹਾਡੇ ਘਰਾਂ ਦਾ ਕਾ ਆਊਗੀ ਅੱਗ ਉਦੋਂ ਆ ਤਾਂ ਮੁੰਡੇ ਨੂੰ ਨਾ ਕਿਹਾ ਸਾਡੇ ਮੁੰਡੇ ਦਾ ਪਰਚੇ ਨੂੰ ਨਾ ਕਿਹਾ ਐ ਗੈਂਗਸਟਰ ਵੀ ਆਇਆ ਹੁਣ ਗੱਲ ਇਹ ਉਹ ਕਿਉਂ ਆਏ ਵੀ ਚਿਰ ਇੱਕ ਗੱਲ ਆਪਰ ਮੰਗਾ ਦੱਸ ਦਈਏ ਕਿ ਇਹਨਾਂ ਨੂੰ ਕੰਪਨਸੇਸ਼ਨ ਦਿੱਤਾ ਜਾਵੇ ਪਰਿਵਾਰ ਨੂੰ ਜੇ ਤੁਸੀਂ ਕਿਸੇ ਨੂੰ ਕਰੋੜ ਰੁਪਇਆ ਦੇ ਸਕਦੇ ਹੋ 25 ਪਰਿਵਾਰ ਦੇ ਮੈਂਬਰਾਂ ਦਾ ਕੱਲਾ ਇੱਕ ਮੁੰਡਾ ਸੀ ਕਮਾਉਣ ਵਾਲਾ ਕੀ ਉਹਨੂੰ ਇਹ ਕੰਪਨਸੇਸ਼ਨ ਦਿੱਤਾ ਜਾਊਗਾ ਉਸ ਪਰਿਵਾਰ ਨੂੰ ਇਹ ਹੋਊਗਾ ਕਿ ਨਹੀਂ ਹੋਊਗਾ ਇੱਕ ਇੱਕ ਕਰਕੇ ਸਾਰੀਆਂ ਮੰਗਾ ਦੱਸੋ ਅਸੀਂ ਉਹੀ ਦੱਸ ਰਹੇ ਹਾਂ ਇਹ ਚੀਜ਼ ਦਿੱਤੀ ਜਾਵੇ ਔਰ ਉਹਨਾਂ ਲੋਕਾਂ ਤੇ ਜਿਹੜੇ ਤੇ ਜਿੰਨੇ ਉਹਦੇ ਨਾਲ ਸ਼ਾਮਲ ਸੀਗੇ ਬੰਦੇ ਉਹਨਾਂ ਤੇ ਆਰਗਰਾਈਜ਼ ਕ੍ਰਾਈਮ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਤੇ ਪਰਚਾ ਇਹਨਾਂ ਵੱਲੋਂ ਹੋਵੇ ਜਿਹੜੇ ਦੋਸਤ ਤੂੰ ਨਾਲ ਸੀ ਸ਼ੇਰਾ ਉੱਥੇ ਉੱਥੇ ਜਿਹੜਾ ਮੁੰਡਾ ਸਾਡਾ ਨਾਲ ਸੀ ਇਹ ਨਾਂ ਦੇਣਗੇ ਉਹਦੇ ਵੱਲੋਂ ਪਰਚਾ ਹੋਵੇ ਪਰਚਾ ਕਿਸੇ ਹੋਰ ਵੱਲੋਂ ਨਹੀਂ ਹੋਣਾ ਚਾਹੀਦਾ ਨਾ ਕਿ ਪਰਚਾ ਕਿਸੇ ਹੋਰ ਵੱਲੋਂ ਗਵਾ ਦਿਓ ਬਾਅਦ ਚੋ ਗਵਾਈ ਦੇਣ ਤੋਂ ਮੁੱਕਰ ਜੇ ਭੱਜੀ ਜਾਵੇ ਸਮਝੌਤਾ ਕਰ ਚੇ ਸਮਝੌਤਾ ਦਾ ਆਪਾਂ ਵੇਖ ਲਿਆ ਕੌਣ ਕਰ ਜਾਂਦੇ ਨੇ ਤਿੰਨ ਥਾਵਾਂ ਤੇ ਸਾਡੇ ਨਾਲ ਹੋ ਚੁੱਕਿਆ ਅਸੀਂ ਲੜਦੇ ਆਂ ਜਾਣਦੇ ਆਂ ਉੱਥੇ ਮੌਕੇ ਤੇ ਇੱਕ ਬੰਦਾ ਕੋਈ ਪੱਟ ਲਿਆ ਜਾਂਦਾ ਚਾਹੇ ਉਹ ਪਰਿਵਾਰ ਨਾਲ ਸੰਬੰਧਤ ਹੋਵੇ ਜਾਂ ਦੂਰ ਦਾ ਹੋਵੇ ਚਲੋ ਜੀ ਗੱਲ ਖਤਮ ਹੁੰ ਵੀ ਅਸੀਂ ਤਾਂ ਬੈਠੇ ਹੋਏ ਆ ਆ ਮਾਸੀ ਜੀ ਬੈਠੇ ਹੋਇਆ ਉਹਦੀ ਭੈਣ ਬੈਠੀ ਹੋਈ ਵਿਚਾਰੀ ਆਹ ਹੋਟਲ ਅਜੇ ਕੀ ਹੋਟਲ ਨਿਕਲਦਾ ਵਾਰ-ਵਾਰ ਮੂੰਹ ਉਹ ਹੋਟਲ ਹੀ ਨੇ ਹੋਟਲ ਹੀ ਹੈ ਜਿਹੜਾ ਹਸਪੀਟਲ ਹੈ ਜਿਹੜਾ ਇਹਨੇ ਕਿੰਨੇ ਪੈਸੇ ਲਏ ਹੋਏ ਆ ਹੁਣ ਤੱਕ ਦੱਸੋ ਭੈਣ ਜੀ ਕਿੰਨੇ ਪੈਸੇ ਲਏ ਆ ਇਹਨਾਂ ਨੇ 11-12 ਲੱਖ ਉਹ ਉਹ ਬਣਾ ਕੇ ਆਪ ਹੀ ਆਉਂਦੇ ਆ ਇਹਨਾਂ ਨੇ ਲਿਖਤੀ ਦੇ ਵਿੱਚ ਭੇਜਿਆ ਦੇਰ ਡੇਢ ਦੇ ਵਿੱਚ ਰਾਈਟ ਵੀ ਡੇਢ ਦੇ ਵਿੱਚ ਡੇਢ ਦੇ ਵਿੱਚ ਡਾਕਟਰ ਇਹਨਾਂ ਦਾ ਅੱਗੇ ਕਹਿੰਦਾ ਅਸੀਂ ਇੱਕ ਸਰਜਰੀ ਕੰਪਲੀਟ ਹੋ ਗਈ ਆ ਹੋਪਫੁਲੀ ਹੁਣ ਤੁਸੀਂ ਦੂਜੀ ਸਰਜਰੀ ਦੀ ਤਿਆਰੀ ਕਰਦੇ ਆਪਾਂ ਫਿਰ ਸਾਨੂੰ ਠੰਡੇ ਨੂੰ ਲੈ ਕੇ ਦਿਓ ਸਕਿਉਰਿਟੀ ਚੈੱਕ ਔਰ ਇਹਦੀ ਸਿਟੂਏਸ਼ਨ ਹੋਦੀ ਆ ਜੋ ਐਕਚੁਅਲ ਦੇ ਵਿੱਚ ਅਮਾਉਂਟ ਅਸੀਂ ਭਰੀ ਆ ਸਾਡੇ ਤੱਕ ਬਾਹਰ ਫਾਰਮਸ ਜਾਣ ਕਰੀ ਕਿਉਂਕਿ ਮਿਲ ਨੂੰ ਦਿੱਤਾ ਨਹੀਂ ਕਿਸੇ ਨੂੰ 4 ਘੰਟੇ ਤੱਕ ਮਿਲ ਉਹਨੂੰ ਦੇਖਿਆ ਸੀ ਜਿਉਂ ਦੇ ਨੂੰ ਉਦੋਂ ਮਗਰ 26 ਘੰਟੇ ਅਸੀਂ ਨਹੀਂ ਦੇਖਿਆ ਉਹਨੂੰ ਜਮਾਂ ਹੀ ਉਈ ਇੱਕ ਬੰਦਾ ਪਰਿਵਾਰ ਦਾ ਨਾਟ ਇਵਨ ਬਲੱਡ ਰਿਲੇਸ਼ਨ ਜਾਂ ਗੋਸਤ ਜਾਂ ਦੂਰੋਂ ਯਾਰ ਦੋਸਤ ਜੀ ਜੋ ਅਸੀਂ ਫੋਨ ਵੀ ਲਵਾਏ ਜੋ ਅੰਦਰ ਸਟਾਫ ਕੰਮ ਕਰਦਾ ਵੀ ਸਾਡਾ ਬੰਦਾ ਉਹਦੇ ਤੱਕ ਨਹੀਂ ਪਹੁੰਚਣ ਦਿੱਤੇ ਉਹਨੂੰ ਕਿਉਂ ਭਈ 1.5 ਲੱਖ ਰੁਪਏ ਦਾ ਉਹ ਕਰਚੀ ਕੱਢ ਕੇ ਦਿੱਤੀ ਹੈ ਵੀ 1.5 ਲੱਖ ਜਵਾ ਕਰਾਇਆ 274 ਹੋਰ ਮੰਗਿਆ 274 ਰੁਪਏ ਅਸੀਂ ਨਹੀਂ ਕਰਾਇਆ ਵੀ ਜਾਂ ਭਈ ਜਦੋਂ ਮਰੀ ਗਿਆ ਭਈ ਅਸੀਂ ਕੀ ਦੇਈਏ ਬੈੱਡਾ ਦੇਈਏ ਫਿਰ ਹੋਟਲ ਆ ਫਿਰ ਇੱਕ ਹੋਰ ਗੱਲ ਆ ਇੱਕ ਹੋਰ ਗੱਲ ਜਿਹੜੀ ਪੋਸਟਮਾਰਟਮ ਹੋਇਆ ਉਹਦੀ ਰਿਪੋਰਟ ਕਿੱਥੇ ਆ ਸਰ ਗਿਆ ਦੀ ਰਿਪੋਰਟ ਆਪਣੇ ਕੋਲੇ ਆਈ ਨਹੀਂ ਨਹੀਂ ਆਈ ਨਾ ਇਹ ਰਿਪੋਰਟ ਕਿਉਂ ਨਹੀਂ ਆਈ ਸਾਡੇ ਕੋਲੇ ਕੀ ਹੈ ਚੋਰੀ ਧੱਕਾ ਛਾਹੀ ਨਹੀਂ ਗਈ ਇਹ ਕਿਹੜੇ ਹਸਪੀਟਲ ਚ ਹੋਈ ਸੀ ਹੁਣ ਪੋਸਟਮਾਰਟਮ ਕਿੱਥੇ ਹੋਇਆ ਸਿਵਲ ਹਸਪੀਟਲ ਸਿਵਲ ਹਸਪੀਟਲ ਛੇਵਾਂ ਵਾਲਾ ਹਾਂਜੀ ਇਹ ਸਿਵਲ ਹਸਪੀਟਲ ਦੀ ਰਿਪੋਰਟ ਕਿੱਥੇ ਆ ਉਹ ਦੇਣਗੇ ਲਿਆ ਕੇ ਜਾਂ ਅਸੀਂ ਦੂਜੀ ਵਾਂਗ ਕਰੀਏ ਕਿ ਹੋਰ ਪੋਸਟਮਾਰਟਮ ਕਰਾਇਆ ਜਾਵੇ ਇੰਨੀ ਸ਼ਰੀਆਂ ਧੱਕੇ ਛਾਹੀ ਤੁਸੀਂ ਵੇਖ ਸਕਦੇ ਹੋ ਮੀਡੀਆ ਦੇ ਕੈਮਰੇ ਅਵੇਲੇਬਲ ਆ ਅਸੀਂ ਸੜਕ ਤੇ ਅਵੇਲੇਬਲ ਆ ਲਾਸ਼ ਉਧਰੋਂ ਗਾਇਬ ਔਰ ਜਿਹੜੇ ਮਾਮੇ ਨੂੰ ਅਸੀਂ ਫੋਨ ਕਰ ਰਹੇ ਆਂ ਸਾਨੂੰ ਨਹੀਂ ਪਤਾ ਮਾਮਾ ਉਹਨਾਂ ਦੇ ਨਾਲ ਆ ਜਾਂ ਮਾਮੇ ਨੂੰ ੱੱਕੇ ਨਾਲ ਨਹੀਂ ਗੱਲ ਕਰਨ ਦੇਦੇ ਉਹ ਇਹ ਦੱਸ ਸਕਦੇ ਨੇ ਪਰਿਵਾਰ ਵਾਲੇ ਉਹਨਾਂ ਦੇ ਨਾਲ ਆ ਜੀ ਮਾਮਾ ਨਾਲ ਆ ਬਿਲਕੁਲ ਨਾਲ ਆ ਕੋਈ ਪਹਿਲੀ ਵਾਰੀ ਗੱਲ ਹੋਈ ਸੀ ਤਾਂ ਉਦੋਂ ਆਪਾਂ ਨੂੰ ਕੁਝ ਤਾਂ ਕਹਿ ਸਕਦਾ ਇਹਨੂੰ ਧੱਕਾ ਕਰ ਰਹੇ ਨੇ ਮਾਮਾ ਮੈਨੂੰ ਲਿਆ ਹੋਇਆ ਜੀ ਹੁਣ ਮੈਨੂੰ ਦੱਸੋ ਮਾਮੇ ਨੇ ਭੇਜਿਆ ਸੀ ਤੁਹਾਨੂੰ ਇੱਥੇ ਕਿਉਂਕਿ ਚਾਰ-ਪੰਜ ਮੁੰਡੇ ਉਸ ਸਮੇਂ ਗਏ ਸੀ ਉੱਥੇ ਮਾਮੇ ਨੇ ਇੱਥੇ ਭੇਜਿਆ ਤੇ ਜਿਹੜੀ ਐਫ ਆਈ ਆਰ ਹੈ ਮਾਮੇ ਵੱਲੋਂ ਨਾ ਹੋਵੇ ਬਸ ਕਿਉਂਕਿ ਮਾਮੇ ਨੇ ਕੋਈ ਇਨਸਾਫ ਨਹੀਂ ਦੇਣਾ ਹੈਗਾ ਸਾਡਾ ਵੀ ਭਰਾ ਸੀਗਾ ਹੁਣ ਇਹ ਕੀ ਹੋਊਗਾ ਇਹ ਤਰੀਕਾਕਾਰ ਹੈ ਕਿ ਮਾਮੇ ਵੱਲੋਂ ਐਫ ਆਈ ਆਰ ਕਰ ਦਿਓ ਮਾਮਾ ਜਿਹੜਾ ਹੁਣ ਵੇਗ ਗਿਆ ਬਾਅਦ ਚ ਕੀ ਖੜੂਗਾ ਅਸੀਂ ਪਰ ਵੀ ਉਹ ਵਿਚਾਰੇ ਦਾ ਬੁਰਾ ਹਾਲ ਆ ਉਹ ਪਿੰਡ ਪੇ ਦਿੱਤਾ ਮਾਂ ਦਾ ਬੁਰਾ ਹਾਲ ਆ ਉਹਨਾਂ ਤਾਂ ਦੱਸਿਆ ਤੱਕ ਨਹੀਂ ਆ ਮਾਸੀ ਬੈਠੀ ਆ ਉਹਦੀ ਭੈਣ ਬੈਠੀ ਇਹਨਾਂ ਨੂੰ ਪੁੱਛਿਆ ਨਹੀਂ ਜਾ ਰਿਆ ਇਹ ਮੁੰਡੇ ਨਾਲ ਅਸੀਂ ਅਸੀਂ ਐਂਬੂਲੈਂਸ ਨਾਲ ਆ ਕੇ ਆਈ ਸੀ ਆ ਮੁੰਡਾ ਨਾਲ ਸੀਗਾ ਇਹਦੇ ਵੱਲੋਂ ਐਫ ਆਈ ਆਰ ਹੋਣੀ ਚਾਹੀਦੀ ਨਾ ਕੀ ਤੇਰਾ ਸ਼ਰਾ ਹਰਜੀਤ ਸਿੰਘ ਹਰਜੀਤ ਸਿੰਘ ਵੱਲੋਂ ਐਫ ਆਈ ਆਰ ਹੋਵੇ ਜਦੋਂ ਕਾਂਡ ਹੋਇਆ ਆਈ ਵਿਟਨੈਸ ਹੈ ਜਿਸ ਜਗ੍ਹਾ ਤੇ ਹੋਇਆ ਆਈ ਵਿਟਨੈਸ ਆ ਖੜਾ ਇਹਦੇ ਵੱਲੋਂ ਹੋਣੀ ਚਾਹੀਦੀ ਐ ਹੁਣ ਮੈਨੂੰ ਦੱਸੋ ਇਹ ਹੋਊਗਾ ਇਹ ਕੰਪਨਸੇਸ਼ਨ ਮਿਲੂਗਾ ਜਿਹੜੇ ਬੰਦੇ ਵੀਕੇ ਜਮਾ ਉਸ ਮਾਮੇ ਨੂੰ ਪੁੱਛਦਾ ਹੈ ਕਿ ਬਤੰਦਰਾ ਕੰਸ ਬਣ ਗਿਆ ਥੋੜਾ ਜਿਆਦਾ ਸੋਚ ਲੈ ਇਹ ਗੱਲਾਂ ਫਰਮਾਂਦੂਨ ਨੇ ਥੋੜਾ ਦੱਸਾਂ ਗਲ ਜੇ ਕੁੰਬੜਾਂ ਕਾਂਡ ਵੇਲੇ ਇਹ ਗੱਲਾਂ ਮੰਨ ਲਈਆਂ ਹੁੰਦੀਆਂ ਅੱਜ ਗੁਰਸੇਵ ਨਾਲਾਂ ਨਹੀਂ ਹੋਣਾ ਸੀ ਤੇ ਜੇ ਅਸੀਂ ਹੁਣ ਮਨਾ ਖੜੇ ਤਾਂ ਪੰਜਾਬ ਦੇ ਹਰ ਵਾਰ ਆ ਹੁੰਨੇ ਜੇ ਮੋਗੇ ਪ੍ਰਵਾਸੀਆਂ ਤੇ ਗੋਲੀ ਚਲਾਤੀ ਸੀ ਕਿਸੇ ਨੇ ਇੱਕ ਦਿਨ ਬਾਅਦ ਇਨਕਾਊਂਟਰ ਹੋ ਗਿਆ ਉਹਨਾਂ ਮੁੰਡਿਆਂ ਦਾ ਇੱਥੇ ਕੀ ਹੋ ਰਿਹਾ ਬਚਾਉਣ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ ਇਹ ਬਈਆ ਬਈ ਕਿਉਂ ਸੀਜੀਆ ਕੋਲ ਦੀ ਲੰਗੀ 30 ਬੰਦਿਆਂ ਦੇ ਖੜੇ ਆ ਦੇ ਉਹ ਚੈੱਕ ਨਹੀਂ ਕਰ ਸਕਦੇ ਵੀ ਕੀ ਹੈ ਇਹਨਾਂ ਕੋਲ ਵੈਸੇ ਤਾਂ ਪੰਜਾਬ ਜਨ ਕੱਲ ਸੀਐਮ ਸਾਹਿਬ ਨੇ ਆਉਣਾ ਸੀਗਾ ਪਰ ਇੱਥੇ ਲੁੱਟ ਹੋਈ ਹੈ ਹੁਣ ਇੱਕ ਗੱਲ ਹੋਰ ਇੱਕ ਆ ਗਈ ਕੋਈ ਹੈ ਨਾ ਇੱਥੇ ਮੇਰਾ 1 ਮਿੰਟ ਇੱਕ 4 ਲੱਖ ਦੀ ਉਹਦੀ ਖਬਰ ਪੜੀ ਜਾਂਦੀ ਹੈ ਵੀ ਆਹ ਦੇਖ ਲਓ ਸ਼ਰਾ ਇੱਕ ਗੱਲ ਸੁਣੀ ਇੱਕ ਬੰਦੇ ਬੈਠੇ 200 ਗੱਡੀ ਲਾ ਕੇ ਉੱਥੇ ਉਹ ਲੁੱਟਾ ਘੋਆ ਕਰੀਏ ਹੁਣ ਆਹ ਦੱਸਿਓ ਜੇ ਕਿ ਆਹ ਭੈਣੂਰੀਆਂ ਖੜੀਆਂ ਇੱਥੇ ਇਹਨਾਂ ਨੇ ਕਿਹਾ ਉੱਥੇ ਕਿ ਸੀਐਮ ਸਾਹਿਬ ਅੰਦਰ ਨੇ ਸਾਡੀ ਗੱਲ ਕਰਾ ਦਿਓ ਕੀ ਕਿਹਾ ਉਹਨਾਂ ਨੇ ਦੱਸਿਓ ਭੈਣ ਜੀ ਅੱਗੇ ਤੁਸੀਂ ਉਹਨਾਂ ਨੂੰ ਪਿੱਛੇ ਦੀ ਕੱਢ ਦਿੱਤਾ ਪਿੱਛੇ ਦੀ ਕੱਢਤਾ ਪਹਿਲਾਂ ਆਂਦੇ ਸੀ ਤੁਹਾਨੂੰ ਗੱਲ ਕਰਾਵਾਂਗੇ ਪਹਿਲਾਂ ਕਹਿੰਦੇ ਸੀ ਕੋਈ ਨਹੀਂ ਅਸੀਂ ਗੱਲ ਕਰਦੇ ਆਂ ਗੱਲ ਕਰਦੇ ਆਂ ਬਾਅਦ ਵਿੱਚ ਅਸੀਂ ਪਿੱਛੇ ਦੀ ਕਰ ਦਿੰਦਾ ਹੁਣ ਇਹ ਦੱਸੋ ਇਹ ਸੀਐਮ ਇਹਨਾਂ ਦੇ ਨਹੀਂਗੇ ਇਹ ਇਹਨਾਂ ਦੇ ਸੀਐਮ ਨਹੀਂਗੇ ਹੈਗੇ ਆ ਨਾ ਸੀਐਮ ਨੂੰ ਰੈਲੀ ਤੇ ਕੀ ਇਹਨਾਂ ਦਾ ਦੁੱਖ dard ਨਹੀਂ ਸੁਨਣਾ ਜਾਂ ਮੋਗੇ ਦੀ ਰੈਲੀ ਵੀ ਕਾਲੀ ਸੀ ਉਹ ਜ਼ਿਆਦਾ ਜ਼ਰੂਰੀ ਸੀ ਹੁਣ ਵੀ ਆ ਕੇਜਰੀਵਾਲ ਵੀ ਨਾਲ ਆ ਪਿੱਛੇ ਆ ਗਏ ਇੱਕ ਗੈਸਟ ਹਾਊਸ ਹੋਂ ਵਾਲੀ ਸਪੈਸ਼ਲ ਬਣਿਆ ਕੀ ਇਹਨਾਂ ਦੇ ਦਰਦ ਦੇ ਵਾਕਿਫ ਨਹੀਂ ਹੋਣਗੇ ਆ ਮੰਗਾਂ ਦੇ ਉੱਤੇ ਗੌਰ ਕਰਨਗੇ ਕਿ ਨਹੀਂ ਉਹਨੂੰ ਕਹਿਣਗੇ ਜੀ ਇਹ ਤਾਂ ਹਰਿਆਣੇ ਦੇ ਰਹਿੰਦੇ ਆ ਉਹ ਪਤੰਦਰੋ ਕਤਲ ਤਾਂ ਇੱਥੇ ਹੋਇਆ ਕੰਮ ਤਾਂ ਇੱਥੇ ਕਰਦਾ ਸੀ ਆ ਤਾਂ ਉਹ ਸਾਡਾ ਮੁੰਡਾ ਕੋਈ ਗੱਲ ਕਰੂਗਾ ਉਹਦੀ ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਤੁਸੀਂ ਗੱਲ ਕੀਤੀ ਸੀ ਉਹਨੇ ਮਾਮੇ ਨਾਲ ਜੀ ਤੁਸੀਂ ਕੀਤੀ ਸੀ ਕੀ ਕਿਆ ਸਵਿਚ ਆਫ ਕਰ ਲੈਣ ਸਵਿਚ ਆਫ ਕਰ ਲੈਣ ਉਹਨੇ ਅਸੀਂ ਪਹਿਲਾਂ ਗੱਲ ਕੀਤੀ ਸੀ ਮਾਮੇ ਹੋਰਾਂ ਨਾਲ ਅੱਧੀ ਗੱਲ ਕਰਕੇ ਅੱਧੇ ਮਿੰਟ ਦੀ ਮੈਂ ਉਹਨਾਂ ਨਾਲ ਗੱਲ ਕੀਤੀ ਸਾਰਿਆਂ ਨਾਲ ਸਪੀਕਰ ਫੋਨ ਤੇ ਕੀਤੀ ਫੋਨ ਬੰਦ ਦੀ ਮੈਂ ਕਰਦਾ ਮੈਂ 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 ਐ ਗੱਲ ਹੋਈ ਔਰ ਫੋਨ ਪਾਸੇ ਔਰ ਉਸ ਤੋਂ ਬਾਅਦ ਫੋਨ ਬੰਦ ਇਹ ਕੌਣ ਕਰ ਰਿਹਾ ਅਸੀਂ ਇੱਕ ਗੱਲ ਆਣੀ ਹੈ ਕੇ ਮਾਪੇ ਬਾਪ ਦੀ ਮਰਜ਼ੀ ਤੋਂ ਬਿਨਾ ਸੰਸਕਾਰ ਕਰਨਾ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਹੈ ਔਰ ਜਿਹੜਾ ਇਹ ਕਰਾਊਗਾ ਉਹਦੇ ਤੇ ਇੱਕ ਕੇਸ ਵੀ ਬਣੂਗਾ ਤੇ ਪੰਜਾਬ ਵਾਲੇ ਫਿਰ ਜਵਾਬ ਮੰਗਣਗੇ ਕਿਉਂਕਿ ਸਾਹਿਬ ਕੇਸ ਆਉਦੇ ਤੇ ਡੈਡ ਬੋਡੀ ਦੇ ਦੀ ਮੌਲਿਕ ਅਧਿਕਾਰ ਨਹੀਂ ਜਦੋਂ ਬੰਦਾ ਮਰ ਜਾਂਦਾ ਹੈ ਸਪਰੀਮ ਕੋਰਟ ਕਹਿੰਦੀ ਹੈ ਕਿ ਆਰਟੀਕਲ 21 ਦੇ ਵਿੱਚ ਜਿਹੜੀ ਡੈੱਡ ਬੋਡੀ ਹੈ ਫੰਡਮੈਂਟਲ ਰਾਈਟ ਹੈ ਕਿ ਇਹਵੇਂ ਰੋਲਿਆ ਨਹੀਂ ਜਾ ਸਕਦਾ ਹਾਂਜੀ ਹਾਂਜੀ ਇੱਧਰ ਬੈਠੋ ਇੱਧਰ ਬੈਠੋ ਨਾਲ ਡਿਸਕਸ ਕਰਨੀ ਨਹੀਂ ਸਪਰੀਮ ਕੋਰਟ 1000 ਕੇਸ ਦੇ ਵਿੱਚ 17-1800 ਬੰਦੇ ਨੂੰ ਆਪ ਜੱਤਾ ਦਿੱਤਾ ਸੀ ਕਿ ਜਿਹੜੇ ਬੰਦੇ ਮਰ ਗਏ ਨੇ ਜਿਹੜੀ ਡੈੱਡ ਬੋਡੀ ਹੈ ਜੇ ਤੂੰ ਮਰ ਜਾਂਦੇ ਹੈ ਉਹ ਡੈੱਡ ਬੋਡੀ ਦੇ ਵੀ ਰਾਈਟ ਨੇ ਜਦ ਤੱਕ ਉਹਦਾ ਸੰਸਕਾਰ ਨਹੀਂ ਹੁੰਦਾ ਔਰ ਸਨਮਾਨਜਨ ਰੰਗ ਨਾਲ ਸੰਸਕਾਰ ਹੁੰਦਾ ਹੈ ਹਰ ਬੰਦੇ ਦਾ ਮੌਲਿਕ ਹੱਕ ਦੱਸ ਰਹੇ ਹਾਂ ਕਿ ਜੀ ਪੁਲਿਸ ਕੋਲ ਮੱਧਿਆ ਦੇ ਨਾਲ ਰਲ ਕੇ ਇਹਦਾ ਸੰਸਕਾਰ ਕਰਦੇ ਆ ਉਹ ਵਾਇਲੇਸ਼ਨ ਹੋਏ ਕਿ ਆਰਟੀਕਲ 30 ਸੋ ਹੁਣ ਅਸੀਂ ਇਹ ਇਹ ਮੰਗ ਕਰ ਚੁੱਕੇ ਆ ਅਸੀਂ ਪਰਿਵਾਰ ਦੇ ਨਾਲ ਆ ਪਰਿਵਾਰ ਖੜਾ ਹੋਇਆ ਹੈ ਕੁਝ ਪਰਿਵਾਰ ਵਿਚਾਰੇ ਬੇਹੋਸ਼ ਨੇ ਗਏ ਹੋਏ ਨੇ ਜੋ ਵੀ ਇਹ ਕਹਿਣਗੇ ਇਹਨਾਂ ਦੇ ਹਿਸਾਬ ਨਾਲ ਅਸੀਂ ਅਗਲਾ ਐਕਸ਼ਨ ਲਵਾਂਗੇ ਕਵਾਂਗੇ ਜੋ ਇਹ ਕਹਿਣਗੇ ਉੱਥੇ ਗੱਲ ਕਰਕੇ ਤੋ ਅਸੀਂ ਇਹਨਾਂ ਨੂੰ ਪੁੱਛਾਂਗੇ ਵੀ ਇਹ ਦੱਸਣਗੇ ਵੀ ਅੱਗੇ ਤੁਹਾਨੂੰ ਪਤਾ ਲੱਗ ਜੂਗਾ। ਤੇਰੀ ਨੂੰ ਬੁਲਾਇਆ ਜੀ ਤੇਰੀ 몰ਾਈਂ ਗਿਆ ਅੰਬੂਲੈਂਸ ਕਿਉਂ ਕਰਣੀ ਚਾਹੀਦੀ ਹੈ ਸਾਡੀ ਮੰਡੀ ਇਨਸਾਫ ਉਹ ਦਵਾਓ ਜਿੱਥੇ ਵੀ ਗੱਡੀ ਪਹੁੰਚੀ ਐ ਐਮਬੂਲੈਂਸ ਜਿੱਥੇ ਵੀ ਐ ਇਸ ਟਾਈਮ ਉੱਥੇ ਹੀ ਰਹਿ ਜਣੂਗਾ। ਤੁਹਾਡਾ ਕੋਈ ਬੰਦਾ ਨਹੀਂ ਐ ਐਮਬੂਲੈਂਸ ਦੇ ਨਾਲ। ਮਾਮਾ ਵਿੱਚ ਬੜੀ ਵੱਡੀ ਕਨਸਪੀਰੇਸੀ ਹੋ ਰਹੀ ਐ। 40 ਸੋਰਸ ਮੈਟਰ ਨੇ ਅਜੇ ਤੱਕ ਕੋਈ ਵੀ ਡਿਟੇਲਡ ਮੈਡੀਕਲ ਰਿਕਾਰਡ ਨਹੀਂ ਦਿੱਤਾ ਕਿ ਇਹਨਾਂ ਨੇ ਕਿਹੜੇ ਕਿਹੜੇ ਖਰਚੇ ਕੀਤੇ ਨੇ। ਕਿੰਨੀਆਂ ਸਰਜਰੀਜ਼ ਕੀਤੀਆਂ ਨੇ ਨਹੀਂ ਹੈ ਜੇ ਸਾਨੂੰ ਪੋਸਟਮਾਰਟਮ ਦੀ ਰਿਪੋਰਟ ਦਿੱਤੀਆਂ ਕਿ ਪੋਸ ਤੁਸੀਂ ਨਾ ਯਾਰ ਹੁਣੇ ਪਤਾ ਕਰ ਲੋ ਜਿਵੇਂ ਕਹੂੰਗੇ ਅਸੀਂ ਇੱਥੇ ਹੀ ਖੜੇ ਆਂ ਨਹੀਂ ਹੈ ਤੇ ਫਿਰ ਦੂਜਾ ਪੋਸਟਮਾਰਟਮ ਹੋਊਗਾ ਕਿ ਦੂਜਾ ਪੋਸਟਮਾਰਟਮ ਤਾਂ ਹੀ ਹੋਊਗਾ ਜੇ ਡੈੱਟ ਮੋਡੀਫਾਈਕ ਸਿਸਕਾਰ ਨਾ ਕਰੇ ਸੁਝਾਤੀ ਐਡਮ ਜਬਰਦਸਤੀ ਐਨੇ ਤੱਕੇ ਨਾਲ ਸਿਸਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਹਦਾ ਪ੍ਰੈਸ਼ਰ ਹੈਗਾ ਇਸ ਤਰ੍ਹਾਂ ਦਾ ਪ੍ਰੈਸ਼ਰ ਹੈਗਾ ਕਿ ਜਿਹੜੀ ਮੁਕੀਨਵਾਲਪ ਨੇ ਉਹ ਵੀ ਨੰਗੇ ਹੋਣੇ ਚਾਹੀਦੇ। ਔਰ ਜੇਕਰ ਨੂੰ ਇਹ ਤੇ ਰਿਪੋਰਟ ਵੀ ਹੋ ਸਕਦੀ ਨਾ ਮਾਪੇ ਕਰ ਸਕਦੇ ਨੇ ਰਿਪੋਰਟ ਇਸ ਤੇ ਰਿਪੋਰਟ ਹੋ ਸਕਦੀ ਕਿ ਧੱਕੇ ਨਾਲ ਕੀਤਾ ਗਿਆ ਜੇ ਮਾਪੇ ਕਰਨਗੇ ਤਾਂ ਫਿਰ ਉਹਨਾਂ ਬੰਦਿਆ ਤੇ ਕਾਰਵਾਈ ਵੀ ਹੋ ਗਈ। ਇਹ ਸੁਣ ਲੈਣ ਪਾ ਲਓ ਮਾਮਾ ਹੀ ਹੋਵੇ। ਤੇ ਮਾਮਾ ਦਾ ਗੁਮਨਾਮ ਕੋਈ ਕੋਈ ਵੀ ਹੋਵੇ। ਕੋਈ ਵੀ ਜਿਹਨੇ ਵੀ ਇਹ ਧੱਕਾ ਕੀਤਾ ਉਹ ਇਹਦੇ ਚ ਸ਼ਾਮਲ ਹੋਣਗੇ। ਸ਼ਾਮਲ ਹੋਣਗੇ ਜੇ ਨਹੀਂ ਤਾਂ ਫਿਰ ਭਾਈ ਇਹਨਾਂ ਦੀ ਮਰਜ਼ੀ। ਬਾਕੀ ਅੱਗੇ ਇਹ ਜਾ ਕੇ ਸਭ ਤਰ੍ਹਾਂ ਦੇ ਵਿਗੜ ਪਿਆ ਉਹ ਵੀ ਕੱਲਾ ਕੱਲਾ ਬੰਦਾ ਠੱਕਾਂਗੇ ਹਾਈ ਤੋਂ ਹਾਈ ਤੋਂ ਪਰਫੋਰਮਾਂਸ